ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਆਪ ਸਭ ਦੇ ਵੱਡੇ ਭਾਗ ਨੇ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਕੇ ਹਾਜ਼ਰੀ ਭਰਦੇ ਹੋ, ਸਤਿਗੁਰਾਂ ਦੀ ਬਾਣੀ ਪੜ੍ਹਦੇ ਸੁਣਦੇ ਹੋ। ਸਤਿਗੁਰੂ ਕਹਿੰਦੇ, ਆਇਓ ਸੁਣਨ ਪੜ੍ਹਨ ਕਉ ਬਾਣੀ, ਨਾਮ ਵਿਸਾਰ ਲਗਹਿ ਅਨ ਲਾਲਚ, ਬਿਰਥਾ ਜਨਮ ਪ੍ਰਾਨੀ। ਇੱਥੇ ਗੁਰੂ ਸਾਹਿਬ ਜੀ ਦੇ ਬਚਨ ਸੁਣਨ ਵਾਸਤੇ ਆਪਾਂ ਸਤਿਗੁਰਾਂ ਦੇ ਕੋਲੇ ਪਹੁੰਚਦੇ ਹਾਂ, ਕਿਉਂਕਿ ਜਿਨ੍ਹਾਂ ਨੇ ਵੀ ਗੁਰੂ ਦੇ ਬਚਨ ਸੁਣੇ ਉਹਨਾਂ ਸਾਰਿਆਂ ਦਾ ਹੀ ਭਲਾ ਹੋਇਆ। ਸ਼ੁਰੂ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਤੋਂ ਲੈ ਕੇ ਅੱਜ ਤੱਕ ਜਿਨ੍ਹਾਂ ਨੇ ਵੀ ਗੁਰੂ ਸਾਹਿਬ ਜੀ ਦੇ ਬਚਨ ਸੁਣੇ ਐ, ਸਾਰਿਆਂ ਦਾ ਭਲਾ ਹੀ ਹੋਇਆ, ਪਾਰ ਉਤਾਰਾ ਹੋਇਆ। ਕਿਉਂਕਿ ਜਿਹੜਾ ਗੁਰੂ ਜੀ ਦੇ ਕੋਲ ਆ ਕੇ ਬਹਿੰਦਾ ਹੈ, ਗੁਰੂ ਜੀ ਦੇ ਬਚਨ ਸੁਣਦਾ ਹੈ, ਫਿਰ ਜਿਵੇਂ ਜਿਵੇਂ ਉਹ ਬਚਨ ਸੁਣਦਾ ਜਾਂਦਾ, ਉਵੇਂ ਉਵੇਂ ਉਹਦਾ ਜਿਹੜਾ ਜੀਵਨ ਹੈ ਚੰਗਾ ਹੁੰਦਾ ਜਾਂਦਾ ਹੈ। ਹੁਣ ਸਤਿਗੁਰੂ ਜੀ ਬਚਨ ਕਰਦੇ ਨੇ, ਕਿ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਨਾਂ ਤੇ ਜੋ ਸਰੋਵਰ ਹੈ, ਉੱਥੇ ਜਾ ਕੇ ਜਿਹੜਾ ਨਹਾਉਂਦਾ ਉਹਦੇ ਪਾਪ ਦੂਰ ਹੋ ਜਾਂਦੇ। ਸਭ ਉਤਰੇ ਪਾਪ ਕਮਾਤੇ, ਜਿਹੜੇ ਕਮਾਏ ਹੋਏ ਪਾਪ ਹੈ ਨਾ, ਉਹ ਕਿਤੋਂ ਆਪੇ ਨਹੀਂ ਲੱਗ ਕੇ ਆਏ, ਅਸੀਂ ਲਾਏ ਹੋਏ ਹੈ। ਕਮਾਏ ਹੋਏ ਪਾਪ ਹੈ ਸਾਡੇ। ਜਿਵੇਂ ਆਪਾਂ ਕਮਾਈ ਕਰਦੇ ਹਾਂ, ਇਸੇ ਤਰ੍ਹਾਂ ਬੰਦਾ ਕਰਮ ਵੀ ਕਮਾਉਂਦਾ ਹੈ। ਕਈ ਚੰਗੇ ਕਮਾ ਲੈਂਦੇ ਆ, ਕਈ ਮਾੜੇ ਕਮਾ ਲੈਂਦੇ ਆ, ਕਮਾਉਂਦੇ ਤੇ ਹੈ ਕਰਮ। ਤਾਂ ਕਹਿੰਦੇ ਗੁਰੂ ਦੇ ਕੋਲ ਆ ਕੇ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਸਾਡੇ ਕਮਾਏ ਹੋਏ ਪਾਪ ਦੂਰ ਹੋ ਜਾਂਦੇ ਆ ਜਦੋਂ ਗੁਰੂ ਰਾਮਦਾਸ ਜੀ ਦੇ ਸਰੋਵਰ ਵਿੱਚ ਇਸ਼ਨਾਨ ਕਰਦਾ। ਹੁਣ ਇਹ ਵੀ ਹੈ ਸਾਡੇ ਤਨ ਦੇ ਰੋਗ ਹੈ ਜਿਹੜੇ, ਸਰੋਵਰ ਵਿੱਚ ਇਸ਼ਨਾਨ ਕਰਦਾ ਬੜੀ ਸੰਗਤ ਠੀਕ ਹੋ ਜਾਂਦੀ ਹੈ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ। ਅੱਛਾ, ਕੌਣ ਠੀਕ ਹੁੰਦਾ? ਜਿਹੜੇ ਸ਼ਰਧਾ ਰੱਖ ਕੇ ਜਾਂਦੇ ਹੈ, ਜਿਨ੍ਹਾਂ ਦਾ ਵਿਸ਼ਵਾਸ ਹੈ। ਉਥੋਂ ਦੀ ਜਿਹੜੀ ਮੈਨੇਜਮੈਂਟ ਹੈ, ਮਤਲਬ ਉਥੋਂ ਦਾ ਪ੍ਰਧਾਨ ਬਿਮਾਰ ਹੋ ਜੇ, ਸਰੋਵਰ 'ਚ ਨਹੀਂ ਨਹਾਏਗਾ। ਉਹ ਕਹਿੰਦਾ ਤੇ ਲੋਕਾਂ ਵਾਸਤੇ, ਉਹ ਤੇ ਵੱਡੇ ਹਸਪਤਾਲ ਵਿੱਚ ਇਲਾਜ ਕਰਵਾਏਗਾ। ਉਹ ਉਹ ਕੀ ਹੈ? ਉਹ ਕਹਿੰਦੇ ਵੀ ਇਹ ਤੇ ਇਸ਼ਨਾਨ ਕਰਨ ਨੂੰ ਹੈ, ਹੈ ਇਸ਼ਨਾਨ ਕਰਨ ਨੂੰ ਹੈ। ਪਰ ਗੁਰੂ ਸਾਹਿਬ ਜੀ ਦੀ ਕਿਰਪਾ ਵਰਤਦੀ ਹੈ ਜਦੋਂ ਕੋਈ ਸ਼ਰਧਾ ਦੇ ਨਾਲ ਜਾਂਦਾ। ਥੋੜ੍ਹੇ ਦਿਨ ਹੋ ਗਏ, ਇੱਕ ਵਿਕਲਾਂਗ ਬੱਚਾ ਉਹ ਆਪਣੇ ਆਪ ਤੋਂ ਲੱਗਿਆ ਜਦੋਂ ਉੱਥੇ ਉਹਨੂੰ ਸਰੋਵਰ ਦੇ ਵਿੱਚ ਇਸ਼ਨਾਨ ਕਰਵਾਇਆ। ਤੇ ਉਸ ਤੇ ਇੱਕ ਫਿਲਮ ਵੀ ਬਣਾਈ ਗਈ ਹੈ ਬੀਬੀ ਰਜਨੀ। ਤੇ ਉਹ ਜਿਹੜਾ ਸਰੋਵਰ ਦੀ ਮਹੱਤਤਾ ਨੂੰ ਦਰਸਾਉਂਦਾ ਹੈ ਵੀ ਉੱਥੇ ਜਿਹੜੇ ਭਾਵਨਾ ਦੇ ਨਾਲ ਜਾ ਕੇ ਇਸ਼ਨਾਨ ਕਰਦਾ ਉਹ ਠੀਕ ਵੀ ਹੋ ਜਾਂਦਾ। ਅੱਛਾ, ਆਪਾਂ ਇੰਨੀ ਦੂਰੋਂ ਚੱਲ ਕੇ ਕਾਹਦੇ ਵਾਸਤੇ ਜਾਂਦੇ ਹਾਂ? ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਸ਼ਨਾਨ ਕਰਕੇ ਆਵਾਂਗੇ। ਵੀ ਜਿੰਨੇ ਉੱਥੇ ਰਾਗੀ ਜਥੇ ਆ, ਜਿੰਨੇ ਗ੍ਰੰਥੀ ਪਾਠੀ ਸਿੰਘ ਆ, ਜਿੰਨਾ ਵੀ ਉੱਥੋਂ ਦਾ ਪ੍ਰਬੰਧ ਹੈ, ਉਹ ਸਾਰੀ ਸਰੋਵਰ 'ਚ ਨਹਾਉਂਦੇ ਭਲਾ? ਨਹੀਂ, ਕੋਈ ਵਿਰਲਾ ਹੋਏਗਾ ਸੌ ਚੋਂ ਇੱਕ ਅੱਧਾ ਜਿਹੜਾ ਉੱਥੇ ਇਸ਼ਨਾਨ ਕਰਕੇ ਜਾਂਦਾ ਹੋਵੇ ਰੋਜ਼। ਉਹ ਤੇ ਆਪਣੇ ਘਰਾਂ 'ਚੋਂ ਕਮਰਿਆਂ 'ਚੋਂ ਤਿਆਰ ਹੋ ਕੇ ਆਉਂਦੇ ਆ।
ਪਰ ਜਿਹੜਾ ਜਾਂਦਾ ਉਹਦੀ ਫਿਰ ਭਾਵਨਾ ਨੂੰ ਫਲ ਲੱਗਦਾ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਦਰ ਤੇ ਜਾਈਏ। ਅੱਛਾ, ਹਰਿਮੰਦਰ ਸਾਹਿਬ ਜਾਵਾਂਗੇ, ਸਭ ਉਤਰੇ ਪਾਪ ਕਮਾਤੇ। ਇਹ ਵੀ ਕਹਿ ਲਈਏ ਵੀ ਜਦੋਂ ਗੁਰੂ ਸਾਹਿਬ ਦੀ ਬਾਣੀ ਸੁਣਾਂਗੇ ਨਾ ਹਰਿਮੰਦਰ ਸਾਹਿਬ ਦੇ ਵਿੱਚ ਬੈਠ ਕੇ, ਤੇ ਉੱਥੇ ਫਿਰ ਜਦੋਂ ਬੰਦਾ ਗੁਰੂ ਦੇ ਬਚਨ ਸੁਣੇਗਾ, ਮੰਨੇਗਾ, ਉਹ ਆਪਣੇ ਪਾਪ ਦੂਰ ਕਰ ਲੇਗਾ। ਲੈ ਚੋਰ ਨੂੰ ਅੰਮ੍ਰਿਤਸਰ ਸਾਹਿਬ ਭੇਜ ਦਿਓ ਵੀ ਆਹ ਸਰੋਵਰ ਵਿੱਚ ਤੂੰ ਇਸ਼ਨਾਨ ਕਰ ਲੈ, ਤੇਰੇ ਪਾਪ ਲਹਿ ਜਾਣਗੇ। ਉਹਨੇ ਅੰਮ੍ਰਿਤਸਰ ਜਾ ਕੇ ਵੀ ਚੋਰੀ ਕਰਨੀ ਹੈ। ਉੱਥੇ ਸਪੈਸ਼ਲ ਲਿਖਿਆ ਹੁੰਦਾ ਵੀ ਜੇਬ ਕਤਰਿਆਂ ਤੋਂ ਬਚੋ, ਫੋਟੋਆਂ ਲਾਈਆਂ ਪਈਆਂ ਵੀ ਆਹ ਬੰਦਿਆਂ ਤੋਂ ਬਚ ਕੇ ਰਹੋ। ਹੋ ਸਕਦਾ ਉਹ ਵੀ ਨਹਾਉਂਦੇ ਹੋਣ ਤੇ ਉਹਨਾਂ ਦੀ ਮੈਲ ਨਹੀਂ ਗਈ। ਮਤਲਬ ਅੰਦਰ ਮਨ ਮੈਲਾ, ਮਨ ਮੈਲਾ ਸਭ ਕੁਛ ਮੈਲਾ। ਜਦੋਂ ਮਨ ਮੈਲਾ ਹੋ ਗਿਆ, ਸਾਰਾ ਕੁਝ ਹੀ ਮੈਲਾ ਹੈ। ਤਾਂ ਗੁਰੂ ਸਾਹਿਬ ਜੀ ਕਹਿੰਦੇ, ਭਾਈ ਸਿੱਖਾ ਤੂੰ ਗੁਰੂ ਦੇ ਬਚਨ ਸੁਣ, ਜਿਹਦੇ ਨਾਲ ਤੇਰਾ ਮਨ ਸਾਫ਼ ਹੋ ਜਾਵੇ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਇਹ ਸਮਝਾਉਂਦੇ ਆ ਸਾਨੂੰ। ਅੱਛਾ, ਮਨ ਮੈਲਾ ਸਾਫ਼ ਕਿਵੇਂ ਹੋਏਗਾ? ਜਿਵੇਂ ਭਾਈ ਲਹਿਣਾ ਜੀ ਨੇ ਕਰਿਆ। ਭਾਈ ਲਹਿਣਾ ਜੀ ਦੇਵੀ ਦੇ ਪੁਜਾਰੀ ਸੀ, ਜਦੋਂ ਗੁਰੂ ਦੇ ਬਣ ਗਏ ਮੁੜ ਕੇ ਦੇਵੀ ਦੇ ਨਹੀਂ ਗਏ। ਅਸੀਂ ਗੁੱਗਾ ਵੀ ਪੂਜ ਦੇਣਾ, ਅਸੀਂ ਮਾਤਾ ਰਾਣੀ ਵੀ ਪੂਜ ਆਉਣੀ ਹੈ, ਅਸੀਂ ਹੋਰ ਥਾਂ ਵੀ ਪੂਜ ਆਉਣੀ ਹੈ, ਗੁਰੂ ਨੂੰ ਵੀ ਪੂਜ ਲੈਣਾ ਕਿ ਪ੍ਰਕਾਸ਼ ਦਿਹਾੜਾ ਵੀ ਮਨਾ ਦੇਣਾ, ਅਸੀਂ ਛੱਡਦੇ ਕੋਈ ਨਹੀਂ ਹੈ। ਵੀ ਕੋਈ ਰੁੱਸ ਨਾ ਜਾਵੇ, ਸਾਰਿਆਂ ਦੀ ਜਾਈਦਾ ਹੁੰਦਾ ਹੈ ਵੀ ਸਾਰੇ ਹੁੰਦੇ ਐ ਭਾਈ, ਸਾਰੇ ਹੁੰਦੇ ਐ, ਸਾਰੇ ਹੀ ਹੁੰਦੇ ਤਾਂ। ਪਰ ਨਹੀਂ, ਜਿਹੜਾ ਗੁਰੂ ਦਾ ਬਣ ਗਿਆ, ਅੰਮ੍ਰਿਤ ਪੀਆ ਸਦਾ ਚਿਰ ਜੀਆ, ਅਵਰ ਨਾ ਜਾਣੈ ਦੂਆ ਤੀਆ, ਉਹ ਦੂਜੇ ਤੀਜੇ ਨੂੰ ਜਾਣਦੇ ਨਹੀਂ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਇਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਭਾਈ ਲਹਿਣਾ ਜੀ ਨੇ ਗੁਰੂ ਦੇ ਸ਼ਬਦ ਦੀ ਪਛਾਣ ਕੀਤੀ, ਉਹਨੇ ਆਪਣਾ ਮਨ ਸਾਫ਼ ਕਰ ਲਿਆ। ਸ਼੍ਰੀ ਚੰਦ ਜੀ ਰੌਲਾ ਪਾ ਰਹੇ ਐ, ਲਖਮੀ ਦਾਸ ਵਰਗੇ ਰੌਲਾ ਪਾਉਂਦੇ ਆ, ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਐ। ਇੱਕ ਵਾਰੀ ਵੀ ਨਹੀਂ ਭਾਈ ਲਹਿਣਾ ਜੀ ਨੇ ਕਹਿਆ, ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ, ਜਾਓ ਓਏ, ਮੈਂ ਨਹੀਂ ਦੇਣ ਦਿੰਦਾ ਤੁਹਾਨੂੰ ਗੁਰਤਾ ਗੱਦੀ। ਉਹ ਕਹਿੰਦੇ ਤੁਹਾਡੇ ਪਿਤਾ ਨੇ ਦਿੱਤੀ ਹੈ ਭਾਈ, ਤੁਹਾਡੇ ਪਿਤਾ ਨੂੰ ਪੁੱਛ ਲਓ, ਸਾਡਾ ਤੇ ਕੋਈ ਰੋਲ ਹੀ ਨਹੀਂ ਇਹਦੇ ਵਿੱਚ। ਕਹਿੰਦੇ ਤਾਂ ਭਾਈ ਲਹਿਣਾ ਜੀਆਂ ਨੇ ਆਪਣਾ ਮਨ ਸਾਫ਼ ਕਰਿਆ ਗੁਰੂ ਕੋਲੇ ਰਹਿ ਕੇ। ਤਾਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ, ਭਾਈ ਆਹ ਕੰਮ ਕਰਨੇ, ਆਹ ਕੰਮ ਕਰਨੇ ਹੈ। ਉਸ ਤੋਂ ਬਾਅਦ ਫਿਰ ਕੀ ਘਟਨਾਕ੍ਰਮ ਹੋਇਆ, ਆਓ ਆਪਾਂ ਉਹਦੀ ਵਿਚਾਰ ਕਰੀਏ। ਇੱਕ ਵਾਰ ਸਾਰੀ ਸੰਗਤ ਪਿਆਰ ਸਹਿਤ ਜਪੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਚੌਪਈ ਸ੍ਰੀ ਗੁਰ ਕਥਾ ਥੋਰ ਹੀ ਗਾਈ, ਨਹਿ ਮੋਤੇ ਸਭ ਜਾਏ ਬਣਾਈ।
ਹਾਂ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਕਥਾ ਕਹਿੰਦੇ ਬਹੁਤ ਥੋੜੀ ਗਾਈ ਜਾਂਦੀ ਹੈ। ਕਵੀ ਜੀ ਕਹਿੰਦੇ ਮੈਂ ਬਿਆਨ ਨਹੀਂ ਕਰ ਸਕਦਾ ਕਿੰਨੇ ਸਤਿਗੁਰੂ ਦੇ ਗੁਣ ਨੇ, ਤੇ ਇਹ ਸਾਰੀ ਕਥਾ ਕਹਿੰਦੇ ਗਾਉਣੀ ਔਖੀ ਗੱਲ ਹੈ।
ਪ੍ਰਭ ਕੀ ਮਹਿਮਾ ਊਚੋ ਊਚੀ, ਮੇਰੀ ਮਤ ਹੈ ਨੀਚ ਹੋ ਨੀਚੀ।
ਹਾਂ, ਗੁਰੂ ਦੀ ਮਹਿਮਾ ਕਹਿੰਦੇ ਉੱਚੀ ਤੋਂ ਉੱਚੀ ਹੈ, ਤੇ ਮੇਰੀ ਜਿਹੜੀ ਮੱਤ ਹੈ ਉਹ ਨੀਵੀਂ ਤੋਂ ਨੀਵੀਂ ਹੈ।
ਕੈਸੇ ਸਮਤਾ ਤਿਸ ਕੀ ਹੋਏ, ਰੰਚਕ ਮੇਰ ਸਮਝੀਐ ਸੋਏ।
ਹਾਂ, ਉਹਨਾਂ ਦੀ ਬਰਾਬਰੀ ਕਿਸ ਤਰ੍ਹਾਂ ਹੋਵੇ, ਇਸ ਤਰ੍ਹਾਂ ਜਾਣੋ ਵੀ ਸੁਮੇਰ ਪਰਬਤ ਦੇ ਸਾਹਮਣੇ ਇੱਕ ਕਿਣਕਾ ਕੁਝ ਨਹੀਂ ਕਰ ਸਕਦਾ।
ਕੀਟੀ ਚਾਹੈ ਜੇ ਸਾਗਰ ਤਰਨਾ, ਕਿਸ ਪ੍ਰਕਾਰ ਹਵੈ ਪਾਰਨ ਪਰਨਾ।
ਤੇ ਕਹਿੰਦੇ ਜੇ ਕੀੜੀ ਸਾਗਰ ਨੂੰ ਤਰਨਾ ਚਾਹੁੰਦੀ ਹੈ ਤਾਂ ਉਹ ਕਿਸ ਤਰ੍ਹਾਂ ਪਾਰ ਹੋ ਸਕਦੀ ਹੈ।
ਮਹਿ ਮਹਿਖੀ ਬੜਵਾ ਸੁਧਾ ਵਸੇਖੀ, ਤ੍ਰਿਣ ਵਿਹੀਨ ਜਬ ਸਗਰੀ ਦੇਖੀ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੰਗਤਾਂ ਨੂੰ ਤਾਰਨ ਵਾਸਤੇ ਇੱਕ ਥਾਂ ਤੇ ਬੈਠ ਜਾਂਦੇ ਐ ਤੇ ਉੱਥੇ ਬੈਠ ਕੇ ਸੰਗਤਾਂ ਨੂੰ ਨਿਵਾਜਦੇ ਐ। ਫਿਰ ਮੱਝਾਂ ਘੋੜੀਆਂ ਬਹੁਤ ਜਿਹੜੀਆਂ ਨੇ ਭੁੱਖੀਆਂ ਨੇ, ਤੇ ਜਦ ਸਾਰੇ ਚਾਰੇ ਤੋਂ ਬਗੈਰ ਦੇਖੀਆਂ,
ਕਮਲਾ ਨਾਮ ਦਾਸ ਇਕ ਹਾ, ਤਹ ਬੁਲਾਏ ਕੈ ਸ੍ਰੀ ਪ੍ਰਭ ਕਹਾ।
ਸਤਿਗੁਰਾਂ ਨੇ ਦੇਖਿਆ ਮੱਝਾਂ ਗਾਵਾਂ ਆਪਣੇ ਪਸ਼ੂ ਤੇ ਭੁੱਖੇ ਖੜੇ ਐ। ਫਿਰ ਸਤਿਗੁਰਾਂ ਦਾ ਇੱਕ ਸੇਵਾਦਾਰ ਸੀ, ਉਹਦਾ ਨਾਂ ਸੀ ਕਮਲਾ। ਵੈਸੇ ਕਮਲਾ ਨਹੀਂ ਸੀ ਉਹ, ਨਾਂ ਕਮਲਾ ਰੱਖਿਆ ਹੋਇਆ ਸੀਗਾ। ਤੇ ਉਹਨੂੰ ਸਤਿਗੁਰਾਂ ਨੇ ਆਪਣੇ ਕੋਲ ਬੁਲਾ ਕੇ ਕਹਿਆ,
ਭਏ ਸੁਧਾ ਤੁਰ ਪਸੂ ਸਮੂਹਾ, ਆਨੋ ਤ੍ਰਿਣੰਗ ਜਾਏ ਨਿਜ ਜੂਹਾ।
ਤੇ ਉਹ ਜਦੋਂ ਹੁਣ ਉਹਨੂੰ ਕਹਿਆ ਵੀ ਸਾਰੇ ਪਸ਼ੂ ਆਪਣੇ ਭੁੱਖੇ ਖੜੇ ਐ, ਤੇ ਇਸ ਤਰ੍ਹਾਂ ਕਰ ਖੇਤਾਂ ਵਿੱਚ ਜਾਓ ਤੇ ਪੱਠੇ ਲੈ ਕੇ ਆਵੋ।
ਸੁਣ ਤਿਨ ਬਚਨ ਪਿਆਨਾ ਕੀਨਾ, ਜਹਾਂ ਵਿਸਾਲ ਘਾਸ ਕੋ ਚੀਨਾ।
ਤੇ ਉਹਨੇ ਹੁਣ ਲੰਘਦੇ ਟੱਪਦੇ ਨੇ ਇੱਕ ਥਾਂ ਤੇ ਸੋਹਣਾ ਘਾਹ ਦੇਖਿਆ ਤੇ ਉਹਨੂੰ ਵੱਢਣ ਦੇ ਵਾਸਤੇ ਉਸ ਪਾਸੇ ਨੂੰ ਚੱਲਿਆ।
ਤਹ ਸਿਨ ਆਇਸ ਕੋ ਧਰ ਵੈਸਾ, ਆਏ ਤ੍ਰੈ ਵਿਦ ਸੰਭੂ ਸੁਰੇਸਾ।
ਤਾਂ ਉਸ ਵੇਲੇ ਕੀ ਹੋਇਆ ਵੀ ਇੱਕ ਜੋਗੀ ਦਾ ਵੇਸ ਧਾਰਨ ਕਰਕੇ, ਕਵੀ ਜੀ ਕਹਿੰਦੇ ਇੱਕ ਬ੍ਰਹਮਾ ਜੀ, ਸ਼ਿਵ ਜੀ ਜੀ, ਇੰਦਰ ਤਿੰਨੇ ਇਕੱਠੇ ਹੋ ਕੇ ਆਏ।
ਕਮਲਾ ਜਾਤ ਬਹਿਰ ਕੋ ਹੇਰਾ, ਨਾਮ ਲੈ ਤਬ ਊਚੋ ਟੇਰਾ।
ਤਾਂ ਉਹਨਾਂ ਨੂੰ ਉਹਨਾਂ ਨੇ ਦੇਖਿਆ ਵੀ ਬੰਦਾ ਤੁਰਿਆ ਜਾਂਦਾ, ਉਹਨੂੰ ਕਮਲੇ ਨੂੰ ਨਾਲ ਲੈ ਕੇ ਬੁਲਾਇਆ ਤੇ ਬਚਨ ਕੀਤਾ।
ਨਿਕਟ ਬੁਲਾਇਓ ਬਚਨ ਉਚਾਰਾ, ਇਕ ਕਾਰਜ ਤੁਮ ਕਰੋ ਹਮਾਰਾ।
ਉਹਨਾਂ ਨੇ ਕੋਲੇ ਬੁਲਾ ਕੇ ਕਹਿਆ ਵੀ ਭਾਈ ਤੂੰ ਇਸ ਤਰ੍ਹਾਂ ਕਰ, ਸਾਡਾ ਇੱਕ ਕੰਮ ਕਰ ਦੇ।
ਇਹ ਬਭੂਤ ਲੈ ਕੇ ਕਰ ਮਾਹੀ, ਜਾਵੋ ਸ੍ਰੀ ਨਾਨਕ ਕੇ ਪਾਹੀ।
ਉਹ ਕਹਿੰਦਾ ਜੀ ਦੱਸੋ ਕੀ ਕੰਮ ਹੈ ਤੁਹਾਡਾ? ਉਹ ਵਿਭੂਤੀ ਚੱਕੀ ਫਿਰਦੇ ਆ ਹੱਥ ਵਿੱਚ, ਕਹਿੰਦੇ ਆ ਵਿਭੂਤੀ ਲੈ ਜਾ ਤੇ ਗੁਰੂ ਨਾਨਕ ਜੀਆਂ ਨੂੰ ਫੜਾ ਦੇਣੀ।
ਜਾਏ ਦਿਖਾਵਹਿਗੇ ਤੂੰ ਜਬ ਹੀ, ਉਤਰ ਕਸੁ ਦਹਿ ਪ੍ਰਭ ਤਬ ਹੀ।
ਹਾਂ, ਕਹਿੰਦੇ ਜਦੋਂ ਇਹ ਜਾ ਕੇ ਲੈ ਕੇ ਜਾਏਗਾ ਨਾ ਤੇ ਜਦੋਂ ਗੁਰੂ ਜੀ ਨੂੰ ਦਿਖਾਏਗਾ ਤੇ ਉਹ ਤੈਨੂੰ ਆਪ ਹੀ ਉੱਤਰ ਦੇਣਗੇ।
ਸੋ ਸੁਨ ਕੈ ਹਾਂ ਪਾਸ ਕਹੀਜੈ, ਜਾਹੋ ਅਵੈ ਨ ਬਿਲਮ ਕਰੀਜੈ।
ਤੇ ਉਹਨੂੰ ਕਹਿੰਦੇ ਵੀ ਹੁਣ ਤੂੰ ਵਾਪਸ ਚਲਾ ਜਾ, ਦੇਰੀ ਨਾ ਲਾ, ਜਾ ਕੇ ਸਾਨੂੰ ਇਹਦਾ ਉੱਤਰ ਲਿਆ ਕੇ ਦੇ।
ਕਮਲੇ ਪਿਖ ਸਰੂਪ ਤਨ ਕੇਰਾ, ਕ੍ਰਾਂਤ ਮਾਨ ਅਤ ਸੁਭਤ ਕਨੇਰਾ।
ਜਦੋਂ ਉਹ ਭਾਈ ਕਮਲੇ ਨੇ ਸਰੂਪ ਦੇਖਿਆ ਤੇ ਦੇਖ ਕੇ ਹੈਰਾਨ ਹੋ ਗਿਆ।
ਅਚਰਜ ਭਇਓ ਤਬਹਿ ਮਨ ਮਾਹੀ, ਲਖੇ ਨ ਜਾਹੇ ਕੈ ਸੁਰ ਨਰ ਆਹੀ।
ਹਾਂ ਹਾਂ ਉਹ ਹੁਣ ਹੈਰਾਨ ਹੋ ਰਹੇ ਆ, ਪਛਾਣ ਨਹੀਂ, ਸ਼ੋਭਾ ਬੜੀ ਸੀ ਉਹਨਾਂ ਦੀ। ਤੇ ਉਹ ਦੇਖਦੇ ਐ ਵੀ ਇਹ ਦੇਵੀ ਦੇਵਤੇ ਆ ਜਾਂ ਕੋਈ ਮਨੁੱਖ ਹੈ।
ਹਟਨ ਲਗਿਓ ਉਰ ਭਈ ਵਿਚਾਰਾ, ਗੁਣ ਕੈ ਤਿਨ ਸੋ ਬਚਨ ਉਚਾਰਾ।
ਤੇ ਜਦੋਂ ਵਾਪਸ ਮੁੜਨ ਲੱਗਿਆ ਤੇ ਆਪਣੇ ਮਨ ਵਿੱਚ ਵਿਚਾਰ ਕੀਤੀ ਤੇ ਕਹਿਣ ਲੱਗਾ,
ਸਤਿਗੁਰ ਕੀ ਆਇਸ ਅਸ ਮੋਹੀ, ਪੁਨ ਜਾਵੋ ਤ੍ਰਿਣ ਭਾਰ ਜੇ ਹੋਹੀ।
ਤੇ ਉਹ ਕਹਿੰਦਾ ਵੀ ਮੈਨੂੰ ਤੇ ਗੁਰੂ ਨੇ ਆਪਦੇ ਕੰਮ ਭੇਜਿਆ, ਮੈਂ ਤੇ ਇੱਥੇ ਘਾਹ ਲੈਣ ਵਾਸਤੇ ਆਇਆ, ਮੈਂ ਵਾਪਸ ਫੇਰ ਜਾਵਾਂਗਾ, ਪਹਿਲਾਂ ਘਾਹ ਦੀ ਪੰਡ ਵੱਢਾਂਗਾ।
ਦੋਏ ਮਹੂਰਤ ਮਹਿ ਕਰ ਲੇਹੋ, ਪੁਨ ਤੁਮ ਜਾਏ ਸੰਦੇਸਾ ਦੇਹੋ।
ਤੇ ਉਹ ਕਹਿੰਦੇ ਵੀ ਮੈਂ ਤਾਂ ਉਦੋਂ ਹੀ ਜਾਣਾ ਜਦੋਂ ਮੇਰੇ ਕੋਲੇ ਘਾਹ ਦੀ ਪੰਡ ਨਾਲ ਹੋਵੇਗੀ। ਮੈਨੂੰ ਕੇਵਲ ਦੋ ਘੋੜੀਆਂ ਦਾ ਸਮਾਂ ਲੱਗਣ, ਦੋ ਵਾਹਿਗੁਰੂ ਦੋ ਘੜੀਆਂ ਦਾ ਸਮਾਂ ਲੱਗਣਾ ਮੈਨੂੰ, ਬਸ ਥੋੜੇ ਸਮੇਂ ਦੇ ਵਿੱਚ ਮੈਂ ਇਹ ਕੱਖ ਪੱਠਾ ਵੱਢ ਲੈਣਾ ਹੈ, ਫਿਰ ਮੈਂ ਤੁਹਾਡਾ ਸੁਨੇਹਾ ਵੀ ਦੇਵਾਂਗਾ।
ਤਬ ਸੁਰੇਸ ਉਠ ਐਸੋ ਕੀਨਾ, ਭਾਰ ਤ੍ਰਿਣਨ ਮੁਸਕ ਕਰ ਦੀਨਾ।
ਤੇ ਇੰਦਰ ਦੇਵਤਾ ਕਹਿੰਦਾ ਲੈ ਬੜੀ ਗੱਲ ਹੈ ਘਾਹ ਦੀ, ਮੁੱਠੀ ਜੀ ਨਾਲ ਐ ਫੜ ਕੇ ਉਹਨੇ ਘਾਹ ਜਾ ਪੱਟਿਆ, ਕਹਿੰਦਾ ਚੱਕ ਪੰਡ।
ਉਹ ਪਤਾ ਨਹੀਂ ਉਹਨੇ ਕੀ ਖੇਡ ਵਰਤਾਈ ਹੈ ਤੇ ਘਾਹ ਦੀ ਪੰਡ ਬਣਾ ਦਿੱਤੀ।
ਸਿਰ ਉਚਵਾਏ ਸੋ ਪੂਰੀ ਪਠਾਵਾ, ਕਮਲੇ ਹਿਰਦੇ ਚਰਜ ਪਾਵਾ।
ਤੇ ਕਮਲੇ ਦੇ ਉਹ ਜਿਹੜਾ ਭਾਈ ਸਿੱਖ ਹੈ ਗੁਰੂ ਦਾ, ਉਹਦੇ ਸਿਰ ਤੇ ਉਹ ਪੰਡ ਧਰਾ ਦਿੱਤੀ ਹੈ। ਤੇ ਪੰਡ ਲੈ ਕੇ ਜਦੋਂ ਜਾ ਰਿਹਾ ਤੇ ਮਨ ਵਿੱਚ ਬਹੁਤ ਹੈਰਾਨ ਹੋਇਆ।
ਅਜਮਤ ਜੁਗਤ ਤੇਜ ਦਿਪਤਾਈ, ਭੇਵ ਨ ਇਨ ਕੋ ਜਾਣਿਓ ਜਾਈ।
ਤੇ ਉਹ ਹੁਣ ਪੰਡ ਲੈ ਕੇ ਚੱਲਿਆ ਤੇ ਸੋਚਦਾ ਜਾਂਦਾ ਵੀ ਚਿਹਰੇ ਦਾ ਜਲਾਲ ਬੜਾ ਇਹਨਾਂ ਦੇ, ਤੇ ਪਰ ਭੇਦ ਨਹੀਂ ਜਾਣਿਆ ਜਾਂਦਾ।
ਔਰ ਮੈਂ ਤੂਰਨ ਜਬ ਹੀ ਆਵਾ, ਪੇਖਤ ਹੋਤੇ ਪ੍ਰਵਚਨ ਲਾਵਾ।
ਜਦੋਂ ਇਹ ਛੇਤੀ ਛੇਤੀ ਘਰ ਗਿਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੇਖਿਆ ਵੀ ਤੇ ਮੁੜ ਵੀ ਆਇਆ। ਸਤਿਗੁਰੂ ਪੁੱਛਦੇ ਐ ਉਹ ਸਿੱਖ ਨੂੰ, ਕਹਿੰਦੇ ਭਾਈ ਬੜਾ ਛੇਤੀ ਆਇਆ ਹੈ।
ਕਮਲੇ ਜਸ ਪਤਰਣ ਲੈ ਆਇਓ, ਕਿੰਦੋ ਕਿਸੂ ਕੋ ਜਾਏ ਚੁਰਾਇਓ।
ਸਤਿਗੁਰੂ ਕਹਿੰਦੇ ਇੰਨਾ ਛੇਤੀ ਕੱਖ ਲੈ ਕੇ ਮੁੜਿਆ ਹੈ, ਕਿਸੇ ਦੇ ਚੋਰੀ ਤੇ ਨਹੀਂ ਕਰਕੇ ਲੈ ਆਇਆ।
ਬਲ ਸਲ ਕਰ ਕੈ ਲੀਨੇ ਪਰ ਕੋ, ਤੋ ਨਹਿ ਜਾਹੋ ਅਗਾਰੀ ਘਰ ਕੋ।
ਸਤਿਗੁਰੂ ਕਹਿੰਦੇ ਜੇ ਤੂੰ ਕਿਸੇ ਦਾ ਇਹ ਬਲ ਛਲ ਕਰਕੇ ਘਾਹ ਲੈ ਕੇ ਆਇਆ ਨਾ, ਕੱਖ ਪੱਠਾ ਲੈ ਕੇ ਆਇਆ, ਤੇ ਜਾ ਇਹਨੂੰ ਵਾਪਸ ਕਰਿਆ, ਇਹਨੂੰ ਅੱਗੇ ਨਾ ਲੈ ਕੇ ਜਾਵੋ।
ਹਮਰੀ ਮਹਿਖਣ ਨਾਹਿ ਖੁਆਏ, ਬਹੁਰ ਤਰੋ ਜਹਿ ਤੂੰ ਲਿਆਏ।
ਸਤਿਗੁਰੂ ਕਹਿੰਦੇ ਮੱਝਾਂ ਗਾਵਾਂ ਨੂੰ ਨਹੀਂ ਪਾਉਣਾ, ਜਿੱਥੋਂ ਲੈ ਕੇ ਆ ਉੱਥੇ ਵਾਪਸ ਧਰਿਆ।
ਦੋਹਰਾ ਕਮਲਾ ਬੋਲਿਓ ਬੰਦ ਕਰ, ਨਹੀਂ ਚੁਰਾਇਓ ਜਾਏ।
ਤੇ ਉਹ ਭਾਈ ਕਮਲਾ ਕਹਿੰਦਾ ਜੀ ਸੱਚੇ ਪਾਤਸ਼ਾਹ ਹੱਥ ਜੋੜ ਕੇ ਕਹਿੰਦਾ ਮੈਂ ਕਿਸੇ ਦਾ ਘਾਹ ਚਰਾ ਕੇ ਨਹੀਂ ਲਿਆਇਆ।
ਜਿਉ ਆਨੇ ਤੂਰਨ ਤ੍ਰਿਣਨ, ਤਿਉ ਸੁਨੀਐ ਸੁਖਦਾਏ।
ਸਤਿਗੁਰੂ ਪੁੱਛਦਾ ਫਿਰ ਇੰਨਾ ਛੇਤੀ ਕਿਉਂ ਮੁੜਿਆ ਆ ਤੂੰ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪੁੱਛਦੇ ਤੇ ਇਹ ਸਿੱਖ ਕਹਿੰਦਾ ਸੱਚੇ ਪਾਤਸ਼ਾਹ ਜੀ ਮੈਂ ਸਾਰੀ ਗੱਲ ਦੱਸਦਾ।
ਚੌਪਈ ਤ੍ਰੈ ਜੋਗੀ ਬਾਹਰ ਹੈ ਵੈਸੇ, ਦੇਖੇ ਮੈਂ ਸੋ ਅਜਮਤੀ ਜੈਸੇ।
ਕਹਿੰਦਾ ਜੀ ਮਹਾਰਾਜ ਜਦੋਂ ਮੈਂ ਨਾ ਕੱਖ ਲੈਣ ਵਾਸਤੇ ਗਿਆ ਸੀ ਤੇ ਰਸਤੇ ਦੇ ਵਿੱਚ ਮੈਂ ਤਿੰਨ ਜੋਗੀ ਬੈਠੇ ਦੇਖੇ ਨੇ ਤੇ ਉਹ ਬੜਾ ਕਰਾ ਕਰੇ ਮਾਤੀ ਨੇ।
ਏਕ ਮੁਸ਼ਟ ਮੈਂ ਤ੍ਰਿਣ ਤਿਨ ਲੈ ਕਰ, ਭਾਰ ਬੰਧਾਏ ਉਚਾਏ ਦਿਓ ਸਿਰ।
ਤੇ ਸੱਚੇ ਪਾਤਸ਼ਾਹ ਜਦੋਂ ਮੈਂ ਲੰਘਣ ਲੱਗਿਆ ਉਹਨਾਂ ਨੇ ਮੈਨੂੰ ਬੁਲਾਇਆ ਤੇ ਆਪਣਾ ਸੁਨੇਹਾ ਦੇਣ ਵਾਸਤੇ ਭੇਜਿਆ। ਮੈਂ ਕਿਹਾ ਮੈਂ ਘਾਹ ਦੀ ਪੰਡ ਲੈ ਕੇ ਜਾਣੀ ਹੈ, ਤੇ ਉਹਨਾਂ ਨੇ ਮੁੱਠੀ ਜੀ ਭਰ ਕੇ ਉਹਨਾਂ ਨੇ ਘਾਹ ਇਕੱਠਾ ਕਰਿਆ ਤੇ ਪਤਾ ਨਹੀਂ ਕਿਵੇਂ ਉਹਨਾਂ ਨੇ ਘਾਹ ਦੀ ਪੰਡ ਬਣਾ ਦਿੱਤੀ ਤੇ ਮੈਨੂੰ ਤੋਰ ਦਿੱਤਾ।
ਤੁਮ ਕੋ ਏਕ ਸੰਦੇਸਾ ਦੀਨੋ, ਕਹਿ ਪਟ ਗਾਂਠੀ ਖੋਲਣ ਕੀਨਾ।
ਤੇ ਸਤਿਗੁਰਾਂ ਨੂੰ ਕਹਿੰਦਾ ਇਹ ਸਿੱਖ ਕਹਿੰਦਾ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਤੁਹਾਡੇ ਵਾਸਤੇ ਇੱਕ ਸੁਨੇਹਾ ਵੀ ਭੇਜਿਆ। ਇਹ ਕਹਤੇ ਕੱਪੜੇ ਵਿੱਚੋਂ ਉਹ ਜਿਹੜੀ ਗੰਢ ਦਿੱਤੀ ਹੋਈ ਸੀ ਵਿਭੂਤੀ ਵਾਲੀ ਉਹ ਖੋਲ੍ਹ ਦਿੱਤੀ।
ਦਈ ਬਪੂਤ ਗੁਰੂ ਕਰ ਮਹਿ ਜਬ, ਸ਼ੰਕਰ ਕਰ ਕੀ ਜਾਣ ਲਈ ਤਬ।
ਜਦੋਂ ਹੁਣ ਉਹਨਾਂ ਨੇ ਉਹ ਵਿਭੂਤੀ ਗੁਰੂ ਨਾਨਕ ਜੀਆਂ ਦੇ ਹੱਥਾਂ ਤੇ ਪਾਈ, ਸਤਿਗੁਰੂ ਕਹਿੰਦੇ ਸ਼ੰਕਰ ਨੇ ਭੇਜੀ ਏ।
ਉਹ ਹੁਣ ਸਿੱਖ ਸੇਵਕ ਹੈ, ਉਹ ਕਹਿੰਦਾ ਜੀ ਮੈਨੂੰ ਤੇ ਪਤਾ ਨਹੀਂ ਕਿਹਨੇ ਭੇਜੀ ਹੈ, ਮੈਨੂੰ ਤੇ ਬਸ ਫੜਾਈ ਸੀ, ਮੈਂ ਤੇ ਲੈ ਕੇ ਆ ਗਿਆਗਾ। ਤੇ ਸਤਿਗੁਰਾਂ ਨੇ ਉਹ ਪਹਿਚਾਣ ਲਈ।
ਕਮਲਾ ਹਮਰੋ ਲਿਆਏ ਸੰਦੇਸਾ, ਤੀਨ ਬੈਰੇ ਕਹੈ ਜਗ ਤੈਸਾ।
ਤੇ ਉਹ ਕਮਲਾ ਜਿਹੜਾ ਸਿੱਖ ਹੈ, ਗੁਰੂ ਦਾ ਪਿਆਰ ਵਾਲਾ, ਸਾਡਾ ਸੰਦੇਸ਼ਾ ਲੈ ਕੇ ਆਇਆ। ਗੁਰੂ ਜੀ ਨੇ ਤਿੰਨ ਵਾਰ ਇਸ ਤਰ੍ਹਾਂ ਕਹਿਆ।
ਬਹੁਰ ਵਚਨ ਉਚਰੇ ਸ੍ਰੀ ਵਦਨਾ, ਕਮਲੇ ਜਾਹੋ ਸੁਧਾਰਨ ਸਦਨਾ।
ਤੇ ਸਤਿਗੁਰੂ ਕਹਿੰਦੇ ਲੈ ਕਮਲਿਆ ਇਸ ਤਰ੍ਹਾਂ ਕਰ, ਹੁਣ ਗਾਹਾਂ ਜਿਹਦੇ ਘਰੇ ਜਾਣਾ ਉਹਦਾ ਨਾਂ ਸਧਾਰਨ ਹੈ। ਕਹਿੰਦੇ ਵੀ ਇਸ ਤਰ੍ਹਾਂ ਕਰ ਵੀ ਜਿਹੜਾ ਸਧਾਰਨ ਸਿੱਖ ਹੈ ਨਾ ਆਪਣੇ ਪਿੰਡ ਵਿੱਚ, ਉਹਦੇ ਘਰ ਜਾ।
ਆਨੋ ਹਮਰੇ ਨਿਕਟ ਬੁਲਾਈ, ਗਮਨਿਓ ਕਮਲਾ ਆਇ ਸਿਪਾਈ।
ਤੇ ਉਹਨੂੰ ਹੁਣ ਜਦੋਂ ਕੋਲ ਬੁਲਾ ਕੇ ਲਿਆਂਦਾ ਵੀ ਸਤਿਗੁਰੂ ਕਹਿੰਦੇ ਸਾਡੇ ਕੋਲ ਬੁਲਾ, ਤੇ ਆਗਿਆ ਲੈ ਕੇ ਸਤਿਗੁਰਾਂ ਦੇ ਕੋਲੋਂ ਚਲਾ ਗਿਆ।
ਸ੍ਰੀ ਅੰਗਦ ਤੇ ਸੋ ਪਸਚਾਤੀ, ਕਰਤ ਰਹਿਤ ਸੇਵਾ ਦਿਨ ਰਾਤੀ।
ਪਹਿਲਾਂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਕਥਾ ਕਰਦੇ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਸੇਵਾ ਕਰਦੇ ਹੁੰਦੇ। ਜਿੰਨੀ ਵੀ ਸੇਵਾ ਕਰਨੀ ਸਤਿਗੁਰਾਂ ਦੇ ਨਾਲ, ਗੁਰੂ ਨਾਨਕ ਸਾਹਿਬ ਜੀਆਂ ਦੇ ਨਾਲ ਭਾਈ ਲਹਿਣਾ ਜੀ, ਗੁਰੂ ਅੰਗਦ ਦੇਵ ਜੀ ਕਰਦੇ। ਹੁਣ ਜਦੋਂ ਸਤਿਗੁਰੂ ਖਡੂਰ ਸਾਹਿਬ ਚਲੇ ਗਏ ਐ, ਉਸ ਤੋਂ ਬਾਅਦ ਇਹ ਸਧਾਰਨ ਨਾਮ ਦਾ ਸਿੱਖ ਸਤਿਗੁਰਾਂ ਦੀ ਦਿਨ ਰਾਤ ਸੇਵਾ ਕਰਦਾ ਸੀ।
ਸਗਰੇ ਵਸਤਰ ਸਵਸ ਸੁਖ ਰਹੀ, ਚਰਨ ਪਖਾਰ ਹਰ ਖੋਰ ਭਰਈ।
ਤੇ ਸਤਿਗੁਰਾਂ ਦੇ ਉਹ ਵਸਤਰ ਸਾਫ਼ ਕਰਦਾ ਤੇ ਚਰਨ ਧੋਂਦਾ ਤੇ ਬਹੁਤ ਖੁਸ਼ ਹੁੰਦਾ ਸੀ।
ਇਤ ਦਾਇਕ ਜੋ ਸੇਵਾ ਸਾਰੀ, ਕਰਤ ਸਦਾ ਪ੍ਰੀਤ ਉਰ ਧਾਰੀ।
ਜਿੰਨੀ ਵੀ ਸੇਵਾ ਸੀ ਨਾ ਆਸੇ-ਪਾਸੇ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ, ਤੇ ਉਹ ਸਾਰੀ ਇਹ ਸਧਾਰਨ ਨਾਮ ਦਾ ਸਿੱਖ ਹੀ ਕਰਦਾ ਸੀ।
ਸੋ ਬੁਲਵਾਏ ਲੀਨ ਨਿਜ ਸੰਗਾ, ਗਮਣੇ ਬਾਹਰ ਗੁਰੂ ਔਤੰਗਾ।
ਤੇ ਸਧਾਰਨ ਸਿੱਖ ਨੂੰ ਲੈ ਕੇ ਉਹ ਗੁਰੂ ਕਾ ਪਿਆਰ ਵਾਲਾ ਸਿੱਖ ਸਤਿਗੁਰਾਂ ਦੇ ਕੋਲ ਬੈਠ ਗਿਆ ਤੇ ਸਤਿਗੁਰੂ ਜੀ ਬਾਹਰ ਬੜੇ ਉਤਸ਼ਾਹ ਦੇ ਨਾਲ ਬੈਠੇ ਨੇ।
ਔਰ ਦਾਸ ਸਭ ਦੀਨ ਹਟਾਈ, ਪਹੁੰਚਤ ਭਏ ਜਾਏ ਤਹ ਥਾਈ।
ਹੋਰ ਜਿਹੜੇ ਸਿੱਖ ਸੇਵਕ ਸੀ ਉਹਨਾਂ ਨੂੰ ਵਾਪਸ ਮੋੜਤਾ ਤੇ ਸਤਿਗੁਰੂ ਜੀ ਆਪ ਉਹ ਥਾਂ ਤੇ ਪਹੁੰਚ ਗਏ।
ਕਿਤਕ ਦੂਰ ਬਿਠਾਏ ਸੁਧਾਰਨ, ਮਿਲੇ ਜਾਏ ਤਨ ਨਰਕ ਨਿਵਾਰਨ।
ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਧਾਰਨ ਸਿੱਖ ਨੂੰ ਮਿਲਣ ਵਾਸਤੇ ਆਪ ਅੱਗੇ ਹੋ ਕੇ ਕੋਲ ਚਲੇ ਗਏ ਨੇ।
ਜਾਇਤ ਸਚਦਾਨੰਦ ਸੰਦੋਹੰਗ, ਅਸ ਕਹੈ ਅਸ ਉਠੇ ਪਰਮ ਸੁਖ ਹੋਹੰਗ।
ਗੁਰੂ ਨਾਨਕ ਸਾਹਿਬ ਮਹਾਰਾਜ ਸਧਾਰਨ ਸਿੱਖ ਨੂੰ ਕਹਿੰਦੇ ਚੱਲ ਬਈ ਆਪਾਂ ਚੱਲੀਏ। ਕਿੱਥੇ ਜਾਣਾ ਹੈ? ਜਿੱਥੇ ਉਹ ਤਿੰਨ ਜੋਗੀ ਬੈਠੇ ਆ ਬਾਹਰ।
ਤੇ ਸਤਿਗੁਰੂ ਜੀ ਉਹਨਾਂ ਨੂੰ ਲੈ ਕੇ ਚਲੇ ਗਏ ਨੇ ਤੇ ਕਹਿੰਦੇ ਜੈ ਸਤਚਿਤ ਆਨੰਦ ਹੋਵੇ ਕਹਿ ਕੇ ਸਤਿਗੁਰੂ ਜੀ ਉੱਥੇ ਕੋਲ ਬੈਠ ਗਏ।
ਦੇਖ ਸਰੂਪ ਹਿਰਦੈ ਹਰਖਾਏ, ਲੋਚਨ ਕਮਲ ਪਰਫੁੱਲ ਸੁਹਾਏ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਰੂਪ ਬਹੁਤ ਸੋਹਣਾ ਲੱਗਦਾ ਸੀ ਤੇ ਸ਼ੋਭਾ ਪਾ ਰਿਹਾ ਸੀ।
ਬਹੁਰ ਪ੍ਰੇਮ ਜੁਤ ਉਸਤਤ ਠਾਨੀ, ਪਰਮ ਮਨੋਹਰ ਕਰਮ ਮਨ ਬਾਨੀ।
ਉਹਨਾਂ ਤਿੰਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਉਸਤਤ ਵਡਿਆਈ ਕੀਤੀ ਹੈ।
ਤੋਟਕ ਸੰਦ ਅਵਿਰਾਮ ਸਦਾ ਸੁਖ ਧਾਮ ਪ੍ਰਭੋ, ਗਤਦਾਇਕ ਨਾਇਕ ਲੋਕ ਸਭੋ।
ਉਹ ਕਹਿੰਦੇ ਜੀ ਤੁਸੀਂ ਤੇ ਸੁੱਖਾਂ ਦੇ ਘਰ ਹੋ, ਮੁਕਤੀ ਦਾਤੇ ਹੋ ਤੇ ਲੋਕਾਂ ਦੇ ਸੁਆਮੀ ਹੋ।
ਦੁਖ ਘਾਇਕ ਸਾਇਕ ਬੈਨ ਤੋਇੰਗ, ਭਵ ਪਾਲਕ ਕਾਲਕ ਨਿਤ ਜਾਇੰਗ।
ਉਹ ਜਿਹੜੇ ਤਿੰਨੇ ਹੁਣ ਦੇਵਤੇ ਐ, ਜੋਗੀਆਂ ਦਾ ਰੂਪ ਧਾਰਿਆ ਹੋਇਆ, ਉਹ ਕਹਿੰਦੇ ਜੀ ਤੁਹਾਡੇ ਬਚਨ ਨਾ ਤਲਵਾਰ ਵਰਗੇ ਤਿੱਖੇ ਐ, ਤੇ ਜਿਹੜਾ ਇਹਨਾਂ ਬਚਨਾਂ ਨੂੰ ਸੁਣ ਲੈਂਦਾ ਹੈ ਉਹਦੇ ਸਾਰੇ ਜਿਹੜੇ ਦੁੱਖ ਕੱਟ ਦਿੰਦੇ ਹੋ ਤੇ ਸੰਸਾਰ ਦੇ ਵਿੱਚ ਤੁਸੀਂ ਭਲਾ ਕਰਦੇ ਹੋ।
ਤੁਮ ਬਾਵਨ ਪੂਰਬ ਰੂਪ ਧਰਿਓ, ਹੋਏ ਰਾਘਵ ਰਾਵਣ ਦੈਤ ਹਰਿਓ।
ਤੇ ਉਹ ਤਿੰਨੇ ਜਣੇ ਕਹਿੰਦੇ ਵੀ ਤੁਸੀਂ ਜੀ ਪਹਿਲਾਂ ਬਾਵਨ ਰੂਪ ਸਰੀਰ ਧਾਰਨ ਕੀਤਾ ਸੀ, ਫਿਰ ਰਾਮ ਬਣ ਕੇ ਤੁਸੀਂ ਹੀ ਰਾਵਣ ਨੂੰ ਮਾਰਿਆ ਸੀ।
ਪੁਨ ਜਾਦਵ ਵੰਸੈ ਕੰਸ ਮਰਿਓ, ਕਲ ਕਾਲ ਸੋ ਨਾਨਕ ਨਾਮ ਪਰਿਓ।
ਹਾਂ, ਪਹਿਲਾਂ ਤੁਸੀਂ ਕ੍ਰਿਸ਼ਨ ਬਣ ਕੇ ਕੰਸ ਨੂੰ ਮਾਰਿਆ ਸੀ ਤੇ ਕਲਯੁਗ ਦੇ ਵਿੱਚ ਤੁਹਾਡਾ ਨਾਂ ਨਾਨਕ ਪੈ ਗਿਆ। ਮਤਲਬ ਕੀ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਉਹ ਰੱਬ ਦਾ ਰੂਪ, ਪਰਮੇਸ਼ਰ ਦਾ ਰੂਪ ਜਾਣਦੇ ਹੈ। ਉਹ ਕਹਿੰਦੇ ਜੀ ਕਦੇ ਤੁਸੀਂ ਰਾਮ ਜੀ ਦੇ ਰੂਪ ਵਿੱਚ ਆਏ, ਕਦੇ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ ਆਏ, ਤੇ ਕਦੇ ਹੁਣ ਤੁਸੀਂ ਆਹ ਕਲਯੁਗ ਦੇ ਵਿੱਚ ਨਾਨਕ ਦੇ ਰੂਪ ਵਿੱਚ ਆਏ ਹੋ।
ਤਵ ਸੀਸ ਸਹੰਸਰ ਨਾ ਏਕ ਸਿਰੰਗ, ਕਰ ਪਾਦ ਅਨੇਕ ਨਾ ਏਕ ਕਰੰਗ।
ਹਾਂ, ਕਹਿੰਦੇ ਤੁਹਾਡੀ ਤੇ ਬੜੀ ਮਹਿਮਾ ਗੀ, ਇਸ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਫਿਰ ਉਹਨਾਂ ਨੇ ਜਿਵੇਂ ਉਹਨਾਂ ਦੇ ਦੇਵੀ ਦੇਵਤਿਆਂ ਦਾ ਮਾਹੌਲ ਸੀ, ਉਸ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਤੁਲਨਾ ਕਰਦੇ, ਤੁਸੀਂ ਤੇ ਸਾਡੇ ਬ੍ਰਹਮਾ ਦੀ ਤਰ੍ਹਾਂ ਜੀ, ਤੁਸੀਂ ਤੇ ਮਹੇਸ਼ ਦੀ ਤਰ੍ਹਾਂ, ਅੱਡੋ ਅੱਡ ਉਹਨਾਂ ਨੇ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਕਰਦੇ ਹੈ। ਤੇ ਬੜੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਡਿਆਈ ਕੀਤੀ ਹੈ, ਸ਼ੋਭਾ ਕੀਤੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹਨਾਂ ਨੂੰ ਜਦੋਂ ਮਿਲੇ ਹੈ ਨਾ, ਤੇ ਬੜੇ ਪ੍ਰੇਮ ਦੇ ਨਾਲ ਰਲ ਮਿਲ ਕੇ ਬਚਨ ਹੋਣ ਲੱਗੇ।
ਚੌਪਈ ਇਸ ਪ੍ਰਕਾਰ ਕਰ ਰੁਚਿਰ ਬਡਾਈ, ਪੁਨ ਬਿਰੰਚ ਅਸਗਰ ਅਲਾਈ।
ਫਿਰ ਇਹ ਜਦੋਂ ਵਡਿਆਈ ਸੁਣਦੇ ਤੇ ਬ੍ਰਹਮਾ ਜੀ ਨੇ ਕਹਿਆ ਵੀ ਆਪਣਾ ਸਰੀਰ ਤੁਸੀਂ ਗੁਰੂ ਅੰਗਦ ਦੇਵ ਜੀ ਵਿੱਚ ਪਲਟਾ ਦਿੱਤਾ।
ਨਿਜ ਤਨ ਅੰਗਦ ਕਰ ਪਲਟਾਇਓ, ਕੀਨ ਸਥਾਪ ਨੀਕ ਮਨ ਭਾਇਓ।
ਹਾਂ, ਤੇ ਤੁਸੀਂ ਉਹ ਨੇਕ ਕੰਮ ਕੀਤਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਸੀ, ਤੁਸੀਂ ਉਸੇ ਨੂੰ ਸਥਾਪਿਤ ਕਰ ਦਿੱਤਾ।
ਸਭ ਸਤਨਾਮ ਪ੍ਰਗਟਿਓ ਜਗ ਜਾਪੋ, ਸੱਚ ਖੰਡ ਗਮਨੋ ਅਬ ਆਪੋ।
ਹਾਂ, ਤੇ ਜਗਤ ਦੇ ਭਲੇ ਵਾਸਤੇ ਤੁਸੀਂ ਸੱਚ ਨਾਮ ਦਾ ਜਾਪ ਦਿੱਤਾ ਗਾ ਤੇ ਹੁਣ ਤੁਸੀਂ ਸੱਚਖੰਡ ਚੱਲੋ।
ਸੁਨ ਕੈ ਵਚ ਸ੍ਰੀ ਨਾਨਕ ਮਾਨੇ, ਨਿਜ ਸਥਾਨ ਸੋ ਤੀਨ ਸਿਧਾਨੇ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਇਸ ਤਰ੍ਹਾਂ ਬਚਨ ਕੀਤੇ ਵੀ ਚਲੋ ਤੁਸੀਂ ਸਾਡੇ ਨਾਲ ਚੱਲੋ ਤੇ ਆਪਾਂ ਇਥੋਂ ਚਾਲੇ ਪਾਉਣੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਫਿਰ ਕੀ ਉੱਥੇ ਵਿਚਾਰਾਂ ਹੋਈਆਂ ਤੇ ਉਹ ਵਿਚਾਰ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਸਮੂਹ ਸੰਗਤਾਂ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ।